ਧਾਰੀਵਾਲ 'ਚ ਤੀਆਂ ਦਾ ਲੱਗਾ ਮੇਲਾ, ਰੰਗਲੇ ਪੰਜਾਬ ਦੀ ਯਾਦ ਨੂੰ ਕੀਤਾ ਤਾਜ਼ਾ। ਸਾਉਣ ਦੇ ਮਹੀਨੇ 'ਚ ਤੀਆਂ ਦੇ ਮੇਲੇ ਸਮੁੱਚੇ ਪੰਜਾਬ ਦੇ ਵਿੱਚ ਬਹੁਤ ਧੂਮਧਾਮ ਨਾਲ ਮਨਾਏ ਜਾਂਦੇ ਹਨ। ਜੇਕਰ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ ਦੀ ਗੱਲ ਕਰੀਏ ਤਾਂ ਧਾਰੀਵਾਲ ਦੇ ਉੱਪਰ ਸੰਤੋਸ਼ੀ ਮਾਤਾ ਮੰਦਿਰ ਦੀ ਗਰਾਊਂਡ ਵਿੱਚ ਵੀ ਪਿਛਲੇ ਲੰਬੇ ਅਰਸੇ ਤੋਂ ਤੀਆਂ ਦਾ ਮੇਲਾ ਲੱਗਦਾ ਹੈ ਅਤੇ ਇਸ ਵਾਰ ਵੀ ਮੇਲੇ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ। ਵੱਡੀ ਗਿਣਤੀ ਵਿੱਚ ਸ਼ਹਿਰ ਅਤੇ ਆਸ-ਪਾਸ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ ਪਹੁੰਚੇ ਅਤੇ ਉਹਨਾਂ ਤਰ੍ਹਾਂ ਤਰ੍ਹਾਂ ਦੇ ਆਧੁਨਿਕ ਕਿਸਮ ਦੇ ਝੂਲਿਆਂ ਦਾ ਆਨੰਦ ਮਾਣਿਆ ਅਤੇ ਇਸ ਮੇਲੇ ਵਿੱਚ ਛੋਟੇ ਬੱਚੇ, ਸਿਆਣਿਆਂ ਵੱਲੋਂ ਖੂਬ ਮਨੋਰੰਜਨ ਕੀਤਾ ਗਿਆ ਅਤੇ ਖਾਣ ਪੀਣ ਨੂੰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਰੇਹੜੀਆਂ, ਸਟਾਲ ਲੱਗੇ ਹੋਏ ਸਨ।
ਗੁਰਪ੍ਰੀਤ ਸਿੰਘ ਧਾਰੀਵਾਲ ਤੋਂ। ਇੱਥੇ ਹਰ ਸਾਲ ਬਾਅਦ ਇੱਥੇ ਤੀਆਂ ਦਾ ਮੇਲਾ ਲੱਗਦਾ ਆ। ਇੱਥੇ ਬੱਚਿਆਂ ਦਾ ਜਿੰਨਾ ਵੀ ਆ, ਝੂਲੇ ਦਾ ਆ ਜਾਂ ਕੋਈ ਖਾਣ ਪੀਣ ਦਾ ਚੀਜ਼ ਆ ਜਾਂ ਕੁਛ ਵੀ ਆ। ਇੱਧਰ ਪਿਛਲੇ ਬੰਨੇ ਮਾਤਾ ਜੀ ਦਾ ਮੰਦਿਰ ਬਣਿਆ ਹੋਇਆ ਆ ਤੇ ਲੋਕੀ ਇੱਥੇ ਵੀ ਆਣ ਕੇ ਮੱਥਾ ਮੁੱਥਾ ਟੇਕਦੇ ਨੇ। ਬੜੀ ਮਾੜੀ ਕਿਰਪਾ ਇੱਥੇ। ਇੱਥੇ ਜਿਹੜਾ ਵੀ ਆਉਂਦਾ ਆ, ਬੜੇ ਐ ਬਿਲਕੁਲ ਚਾਵਾਂ ਦੇ ਨਾਲ ਆਉਂਦਾ ਆ। ਹਰ ਇੱਕ ਲੋਕੀ ਸੋਚਦੇ ਆ ਵੀ ਅਸੀਂ ਹਰ ਸਾਲ ਬਾਅਦ ਜਿਹੜਾ ਤੀਆਂ ਦਾ ਮੇਲਾ ਵੇਖਣਾ ਉੱਥੇ ਜਾ ਕੇ, ਤੇ ਬੜੀਆਂ ਰੌਣਕਾਂ ਲੱਗੀਆਂ ਇੱਥੇ, ਬੜੀ ਮਾੜੀ ਕਿਰਪਾ ਆ। ਤੇ ਅਸੀਂ ਤੇ ਇਹੋ ਹੀ ਮਹਾਰਾਜ ਅਗਾੜੀ ਬੇਨਤੀ ਕਰਨੇ ਆ ਵੀ ਇਹਨਾਂ ਦੇ ਸੰਗਤਾਂ ਦੇ ਉੱਤੇ ਮਿਹਰ ਹੱਥ ਰੱਖਣ ਤੇ ਚੜ੍ਹਦੀ ਕਲਾ ਵਿੱਚ ਰੱਖੇ।
ਰੋਸ਼ਨ ਕੋਹਲੀ ਮੇਰਾ ਨਾਂ ਆ ਜੀ, ਇੱਥੋਂ ਦਾ ਜਨਮ ਸਥਾਨ ਆ ਮੇਰਾ। ਲਗਭਗ ਜਦੋਂ ਦੀ ਹੋਸ਼ ਸੰਭਾਲੀ ਆ, ਇੱਥੇ ਤੀਆਂ ਦਾ ਮੇਲਾ ਲੱਗਦਾ ਰਿਹਾ। ਪਹਿਲਾਂ ਲੱਕੜ ਦੀਆਂ ਸਤੀਰੀਆਂ ਔਰ ਚਾਰ ਪੰਘੂੜੇ ਲੱਗਦੇ ਹੁੰਦੇ ਸੀ। ਉਹਦੇ ਬਾਅਦ ਹੁਣ ਲੋਹੇ ਦਾ ਪੰਘੂੜੇ ਆ ਗਏ ਆ, ਕੋਈ ਹਵਾ ਵਾਲੇ ਆ ਗਏ ਆ, ਜਿਹਦੇ ਉੱਤੇ ਬੱਚੇ ਇੰਜੋਏ ਕਰਦੇ ਆ। ਅੱਗੇ ਜਿਹੜੇ ਸੀ ਘੋੜੇ ਹੁੰਦੇ ਸੀ ਲੱਕੜ ਵਾਲੇ ਤੇ ਹੱਥ ਨਾਲ ਚੱਲਦੀਆਂ ਹੁੰਦੀਆਂ। ਅੱਜ ਕੱਲ੍ਹ ਹੁਣ ਨਵਾਂ ਯੁੱਗ ਆ, ਮਸ਼ੀਨੀ ਯੁੱਗ ਵਾ, ਹੁਣ ਮੋਟਰਾਂ ਦੇ ਨਾਲ ਸਭ ਕੁਝ ਚੱਲਦਾ ਵਾ। ਔਰ ਇਤਿਹਾਸਕ ਸਥਾਨ ਆ ਸੰਤੋਸ਼ੀ ਮਾਤਾ ਮੰਦਿਰ ਦੀ ਇਹ ਪਵਿੱਤਰ ਧਰਤੀ ਦੇ ਉੱਤੇ ਲਗਾਤਾਰ ਹੀ ਹਰ ਸਾਲ ਇੱਥੇ ਤੀਆਂ ਦਾ ਤਿਉਹਾਰ ਲੱਗਦਾ ਹੈ ਔਰ ਬਹੁਤ ਹੀ ਰੌਣਕ ਲੱਗਦੀ ਹੈ। ਦੂਰੋਂ ਦੂਰੋਂ ਲੋਕ ਇੱਥੇ ਹਰ ਐਤਵਾਰ ਦੇ ਐਤਵਾਰ ਚੱਲਦੇ ਨੇ, ਉਹ ਸਾਉਣ ਦੇ ਮੇਲੇ ਦੇ ਵਿੱਚ ਲੱਗਦੇ ਨੇ।
ਚਾਰ ਐਤਵਾਰ ਚੱਲਦੇ ਆ।
ਬਿਲਕੁਲ ਜੀ, ਮਤਲਬ ਜਿਹੜੇ ਵੀ ਇਹ ਪੰਘੂੜੇ ਵਾਲੇ ਨੇ, ਸਾਰਾ ਹੀ ਨਵਾਂ ਸਮਾਨ ਲੈ ਕੇ ਆਏ ਆ। ਤੁਸੀਂ ਇੱਧਰ ਦੇਖੋ, ਔਰ ਲੋਕ ਬੜਾ ਇੰਜੋਏ ਕਰਦੇ ਨੇ ਇਸ ਚੀਜ਼ ਨੂੰ। ਔਰ ਛੋਟੇ ਛੋਟੇ ਬੱਚੇ ਜਿਹੜੇ ਨੇ ਆਉਂਦੇ ਨੇ, ਨਿੱਕੇ ਨਿੱਕੇ ਖਿਡੌਣੇ, ਗੇਮਾਂ ਖੇਡਦੇ ਨੇ ਔਰ ਬਹੁਤ ਵਧੀਆ ਵਾ।